ਵਿਦੇਸ਼ ਭੇਜਣ ਦੀ 100% ਗਰੰਟੀ ਵਾਲੇ ਇਸ਼ਤਿਹਾਰ ਤਾਂ ਤੁਸੀਂ ਹਰ ਜਗ੍ਹਾ ਤੇ ਲੱਗੇ ਦੇਖੇ ਹੋਣੇ ਨੇ। ਕਿ ਇਹ ਗਰੰਟੀ ਪੂਰੀ ਤਰ੍ਹਾਂ ਸਹੀ ਹੁੰਦੀ ਹੈ ਜਾਂ ਫਿਰ ਸਿਰਫ ਭੋਲੇ-ਭਾਲੇ ਲੋਕਾਂ ਨੂੰ ਇਹਨਾਂ ਗਰੰਟੀਆਂ ਦਾ ਝਾਂਸਾ ਦੇ ਕੇ ਆਪਣੇ ਜਾਲ 'ਚ ਫਸਾਇਆ ਜਾਂਦਾ ਹੈ? ਇਸ ਸਭ ਦਾ ਖੁਲਾਸਾ ਕਰਨ ਲਈ ਸਾਡੇ ਪੱਤਰਕਾਰ ਸੁਰਿੰਦਰ ਕੰਬੋਜ ਮੌਕੇ ਤੇ ਪਹੁੰਚੇ। ਇਸ ਦੌਰਾਨ ਕੀ ਕੁਝ ਸਾਹਮਣੇ ਆਇਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਇੱਕ ਖਬਰ ਨਸ਼ਰ ਕਰਨ ਲੈ ਕੇ ਆਏ ਆ। ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਵਿਦੇਸ਼ ਦਾ ਰੁਖ ਕਰਦੇ ਨੇ, ਕਾਫੀ ਪੈਸਾ ਲਗਾਉਂਦੇ ਨੇ, ਪਰ ਇੱਕ ਤਸਵੀਰ ਦਿਖਾ ਦਿੰਦਾ ਪਹਿਲਾਂ। ਉਸ ਤੋਂ ਪਹਿਲਾਂ ਮੈਂ ਬਿਲਕੁਲ ਮੇਰੇ ਪਿੱਛੇ ਇੱਕ ਬਿਲਡਿੰਗ ਹੈ ਜਿੱਥੇ ਕਾਫੀ ਸਾਰੇ travel agent ਹੈਗੇ ਨੇ, ਜਿਹੜੇ ਕਿ ਵਿਦੇਸ਼ ਭੇਜਣ ਦੇ ਸੁਨਹਿਰੀ ਸੁਪਨੇ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਦਿਖਾਉਂਦੇ ਨੇ ਕਿ ਇੰਨੇ ਪੈਸੇ ਦੇ ਦਿਓ, ਅਸੀਂ ਤੁਹਾਨੂੰ ਫਲਾਣੀ ਜਗ੍ਹਾ ਭੇਜ ਦਿਆਂਗੇ, ਫਲਾਣੀ ਜਗ੍ਹਾ ਭੇਜ ਦਿਆਂਗੇ। ਪਰ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਹੜੀਆਂ ਤਸਵੀਰਾਂ ਮੈਂ ਆਪਣੇ ਦਰਸ਼ਕਾਂ ਦੇ ਨਸ਼ਰ ਕਰਨੀਆਂ ਚਾਹੁੰਦਾ। ਇੱਕ ਤਸਵੀਰ ਹੈ ਇੱਥੇ CIC Canadian immigration consultant refusal case ਦੇ ਮਾਹਿਰ,
ਉਂਗਲੀ ਥੱਲੇ ਕਰ ਉਂਗਲੀ ਥੱਲੇ ਕਰ ਲਾ। ਹਾਂ, ਚੱਲ।
ਤੇ ਇੱਥੇ 100% ਸ਼ੋਰ ਸ਼ਾਟ ਵੀ ਤੁਹਾਨੂੰ 100% ਵੀਜ਼ਾ ਮਿਲ ਜਾਏਗਾ ਜੇ ਤੁਹਾਡੀ ਕਿਸੇ ਵੀ ਕੰਟਰੀ ਤੋਂ ਰਿਫਿਊਜ਼ਲ ਆਈ ਆ। ਇੱਕ ਚੀਜ਼ ਇੱਥੇ ਸਾਫ਼ ਕਰਦੇ ਆ ਪਹਿਲਾਂ ਕਿ ਕਿਸੇ ਕੰਟਰੀ ਨੇ ਜੇ ਰਿਫਿਊਜ਼ਲ ਲਾਈ ਆ, ਇਹਨਾਂ ਨੇ ਕੀ ਇਸ ਜਗ੍ਹਾ ਤੇ ਅੰਬੈਂਸੀ ਖੋਲ੍ਹੀ ਹੈ ਜਿਹਦੇ ਕਰਕੇ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਨੇ ਕਿ ਸਾਡੇ ਕੋਲ ਆਓ, ਤੁਹਾਡੀਆਂ ਭਾਵੇਂ ਜਿੰਨੀਆਂ ਮਰਜ਼ੀ ਰਿਫਿਊਜ਼ਲ ਆਈਆਂ ਹੋਣ, ਅਸੀਂ ਤੁਹਾਨੂੰ ਵੀਜ਼ਾ ਲਵਾ ਕੇ ਦੇਵਾਂਗੇ। ਪਹਿਲੀ ਗੱਲ ਇੱਥੇ ਇਹ ਕਲੀਅਰ ਕਰਦੇ ਹਾਂ ਮੈਂ। ਦੂਸਰਾ, ਇੱਥੇ ਇੱਕ ਹੋਰ ਤਸਵੀਰ ਦੇਖਣ ਨੂੰ ਮਿਲੀ ਹੈ ਗੋਪਾਲ ਇਮੀਗ੍ਰੇਸ਼ਨ ਵਾਲਿਆਂ ਦੀ, ਉਹ ਵੀ ਸੇਮ ਟੂ ਸੇਮ ਇੱਦਾਂ ਦੀ ਹੈਗੀ ਤਸਵੀਰ। ਉਹਨਾਂ ਨੇ ਵੀ ਆਪਣੀ ਦੁਕਾਨ ਦੇ ਬਾਹਰ, ਦੁਕਾਨ ਮੈਂ ਇਸ ਕਰਕੇ ਕਹਿ ਲਿਆ, ਦਫ਼ਤਰ ਤਾਂ ਨਹੀਂ ਕਹਿ ਰਿਹਾ ਕਿਉਂਕਿ ਦੁਕਾਨਦਾਰੀ ਹੈ ਇਹਨਾਂ ਦੀ, ਇਸ ਕਰਕੇ ਮੈਂ ਦੁਕਾਨ ਦੀ ਗੱਲ ਕਰ ਰਿਹਾ। ਇਹਨਾਂ ਨੇ ਵੀ ਸੇਮ ਟੂ ਸੇਮ ਹੀ ਲਿਖਿਆ ਆ,
ਮੈਂ ਸਿੱਧਾ ਕਰ ਲਈ। ਹਾਂ, ਠੀਕ ਹੈ।
ਇਹਨਾਂ ਨੇ ਵੀ ਸੇਮ ਇਹੀ ਗੱਲ ਲਿਖੀ ਹੋਈ ਵੀ 100% ਸ਼ੋਰ ਹੈ ਵੀ ਅਸੀਂ ਤੁਹਾਨੂੰ ਵੀਜ਼ਾ ਲਵਾ ਕੇ ਦੇਵਾਂਗੇ। ਇਹ ਦੋ ਤਿੰਨ ਦੁਕਾਨਾਂ ਇੱਥੇ ਨਜ਼ਰ ਆਈਆਂ ਅੰਦਰ ਇਸ ਬਿਲਡਿੰਗ ਦੇ ਕਿ ਇਹ ਕਿਸੇ ਵੀ ਕੰਟਰੀ ਤੋਂ ਕਿੰਨੀਆਂ ਮਰਜ਼ੀ ਰਿਫਿਊਜ਼ਲ ਆਈਆਂ ਹੋਣ ਤੇ ਇਹ ਸ਼ੋਰ ਕਰਦੇ ਨੇ ਕਿ ਜੇ ਤੁਹਾਨੂੰ ਰਿਫਿਊਜ਼ਲ ਆਈ ਹੈ ਤੇ ਅਸੀਂ ਤੁਹਾਨੂੰ ਵੀਜ਼ਾ ਜਿਹੜਾ ਹੈਗਾ ਕੰਟਰੀ ਦਾ ਲਵਾ ਕੇ ਦੇਵਾਂਗੇ। ਪਿਛਲੇ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ ਦੇਖਣ ਨੂੰ ਮਿਲੀਆਂ, ਕਾਫੀ ਖਬਰਾਂ ਸੁਣਨ ਨੂੰ ਮਿਲੀਆਂ ਕਿ ਕੁਝ ਕਾਲੀਆਂ ਭੇਡਾਂ ਵੀ ਮੈਂ ਇਸ ਕਰਕੇ ਕਹਿ ਲਿਆ ਕਿਉਂਕਿ ਇਹਨਾਂ ਏਜੰਟਾਂ ਦੀ ਆੜ ਦੇ ਮੁਖੌਟੇ ਲਾ ਕੇ ਕਈ ਹੋਰ ਜਿਹੜੇ ਪੈਸਿਆਂ ਦੇ ਲੋਭੀ ਹੈਗੇ ਨੇ ਉਹ ਲੁਕੇ ਹੋਏ ਨੇ। ਕਿ ਕੁਝ ਲੋਕ ਸੀਗੇ, ਕੁਝ ਬੱਚੇ ਸੀਗੇ, ਕੁਝ ਨੌਜਵਾਨ ਸੀ, ਪੜ੍ਹਨ ਵਾਸਤੇ ਵਿਦੇਸ਼ ਗਏ, ਪਰ ਉਹ ਇਟਲੀ ਜਾਣ ਦੀ ਬਜਾਏ ਉਹਨਾਂ ਨੂੰ ਰੂਸ ਭੇਜ ਦਿੱਤਾ ਤੇ ਰੂਸ ਦੀ ਫੌਜ ਦੇ ਵਿੱਚ ਭਰਤੀ ਕਰਵਾ ਦਿੱਤਾ। ਕੁਝ ਇੱਦਾਂ ਦੀਆਂ ਖਬਰਾਂ ਵੀ ਸੁਣਨ 'ਚ ਸਾਹਮਣੇ ਆਈਆਂ ਸਨ। ਪਰ ਇਹ ਇਹੋ ਜਿਹੇ ਏਜੰਟ ਹੈਗੇ ਨੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਆਪਣੇ ਝਾਂਸੇ 'ਚ ਲੈਂਦੇ ਨੇ। ਜਾਣਾ ਉਹਨਾਂ ਨੇ ਕਿਸੇ ਹੋਰ ਥਾਂ ਹੁੰਦਾ, ਪਰ ਉਹਨਾਂ ਨੂੰ ਭੇਜ ਕਿਸੇ ਹੋਰ ਥਾਂ ਤੇ ਦਿੰਦੇ ਨੇ। ਤੇ ਨਾਲ ਦੀ ਨਾਲ ਇਹ ਵੀ ਜ਼ਿਕਰ ਕਰ ਦੇਵਾਂ, ਉਹਨਾਂ ਦੇ ਕਈ ਦਿਨ, ਕਈ ਹਫ਼ਤੇ, ਕਈ ਮਹੀਨੇ, ਕਈ ਸਾਲ ਆਪਣੇ ਹਾਲਾਤ ਸੁਧਾਰਨ ਨੂੰ ਲੱਗ ਜਾਂਦੇ ਨੇ। ਪਰ ਕਈ ਤੇ ਇਦਾਂ ਦੇ ਕੇਸਿਸ ਵੀ ਆਏ ਨੇ ਕਿ ਉਹ ਆਪਣੇ ਬੱਚੇ ਦੀ ਆਸ ਰੱਖੀ ਬੈਠੇ ਨੇ, ਪਰ ਜਿਹੜਾ ਬੱਚਾ ਹੁੰਦਾ ਜਾਂ ਨੌਜਵਾਨ ਹੁੰਦਾ, ਉਹ ਰੱਬ ਨੂੰ ਪਿਆਰਾ ਹੋ ਜਾਂਦਾ। ਆਪਣੀ ਮਿਹਨਤ ਮੁਸ਼ੱਕਤ ਕਰਕੇ ਆਪਣੇ ਪਰਿਵਾਰ ਦਾ, ਜਿਹਨੂੰ ਕੋਈ ਛੱਡ ਕੇ ਆਇਆ ਹੁੰਦਾ, ਜਿਹਨੇ ਕਰਜ਼ਾ ਲਿਆ ਹੁੰਦਾ, ਉਹਦੇ ਹਾਲਾਤ ਸੁਧਾਰਨ ਲਈ। ਪਰ ਇਸ ਵੇਲੇ ਮੈਂ ਇਹ ਦੋ ਦੁਕਾਨਾਂ ਜਿਹੜੀਆਂ ਹੈਗੀਆਂ ਇਸ ਬਿਲਡਿੰਗ ਦੇ ਅੰਦਰ ਹੈਗੀਆਂ, ਗੋਪਾਲ ਇਮੀਗ੍ਰੇਸ਼ਨ ਤੇ CIC immigration, ਇਹ ਦੋਨਾਂ ਦੁਕਾਨਾਂ ਦੇ ਬਾਹਰ ਲਿਖਿਆ ਹੋਇਆ ਸਪਸ਼ਟ ਲਫ਼ਜ਼ਾਂ ਦੇ ਵਿੱਚ ਵੀ ਤੁਹਾਨੂੰ ਜਿੰਨੀਆਂ ਮਰਜ਼ੀ ਰਿਫਿਊਜ਼ਲ ਆਈਆਂ ਹੋਣ, ਅਸੀਂ ਤੁਹਾਡਾ ਵੀਜ਼ਾ 100% ਲਗਵਾ ਕੇ ਦੇਵਾਂਗੇ। ਇੱਥੇ ਕਈ ਸਵਾਲ ਖੜੇ ਹੁੰਦੇ ਆ, ਪਰ ਉਹ ਸਵਾਲ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਕੋਲੋਂ। ਮੈਂ ਫਿਰ ਦੁਬਾਰਾ ਜ਼ਿਕਰ ਕਰ ਦਿਆਂ, ਇੱਥੇ ਕਈ ਸਵਾਲ ਖੜੇ ਹੁੰਦੇ ਨੇ, ਸਵਾਲ ਕਰਨਾ ਚਾਹੁੰਦਾ ਮੈਂ ਤੁਹਾਡੇ ਕੋਲੋਂ ਇਸ ਕਰਕੇ ਕਿਉਂਕਿ ਜਵਾਬ ਵੀ ਉਹਨਾਂ ਦੇ ਤੁਹਾਡੇ ਕੋਲ ਹੀ ਨੇ। ਕੀ ਤੁਸੀਂ ਪੈਸੇ ਲਗਾ ਕੇ ਆਪਣੇ ਬੱਚੇ ਨੂੰ, ਆਪਣੇ ਭਰਾ ਨੂੰ, ਆਪਣੇ ਪੁੱਤ ਨੂੰ ਇਹਨਾਂ ਢੋਂਗੀ ਟਰੈਵਲ ਏਜੰਟਾਂ ਦੇ ਹੱਥੇ ਚਾੜ੍ਹਨਾ ਚਾਹੁੰਦੇ ਹੋ? ਕੀ ਤੁਸੀਂ ਆਪਣੇ ਬੱਚੇ ਦਾ, ਆਪਣੇ ਭਰਾ ਦਾ, ਆਪਣੀ ਭੈਣ ਦਾ ਪੈਸੇ ਦੇ ਕੇ ਇਹਨਾਂ ਟਰੈਵਲ ਏਜੰਟਾਂ ਦੇ ਹੱਥ ਪਾਸਪੋਰਟ ਉਹਦਾ ਦੇ ਕੇ ਉਹਦਾ ਭਵਿੱਖ ਖਰਾਬ ਕਰਨਾ ਚਾਹੁੰਦੇ ਹੋ? ਜੇ ਨਹੀਂ ਕਰਨਾ ਚਾਹੁੰਦੇ ਹੋ ਤਾਂ ਉਹ ਟਰੈਵਲ ਏਜੰਟਾਂ ਦੀ ਭਾਲ ਕਰੋ, ਘੋਖ ਕਰੋ ਉਹਨਾਂ ਦੀ ਜਿਹੜੇ ਸਹੀ ਨੇ, ਜਿਹੜੇ ਗੌਰਮੈਂਟ ਸ਼ੁਦਾ ਨੇ, ਜਿਹੜੇ ਕਿ ਜਿਨ੍ਹਾਂ ਕੋਲ ਪੱਕੇ ਲਾਇਸੈਂਸ ਹੈਗੇ ਨੇ, ਉਹਨਾਂ ਦੀ ਪੜਤਾਲ ਕਰੋ ਤਾਂ ਕਿ ਜੋ ਤੁਹਾਡੇ ਬੱਚੇ ਨੇ, ਤੁਹਾਡੇ ਭੈਣ ਨੇ, ਤੁਹਾਡੇ ਭਾਈ ਨੇ, ਉਹਨਾਂ ਦਾ ਭਵਿੱਖ ਸੁਧਰ ਸਕੇ ਅਤੇ ਨਾਲ ਦੀ ਨਾਲ ਤੁਹਾਡਾ ਵੀ ਜਿਹੜਾ ਭਵਿੱਖ ਹੈਗਾ ਉਹ ਸਾਫ਼ ਸੁਥਰਾ ਹੋ ਸਕੇ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ dainik savera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਇਹ ਸਭ ਤੋਂ ਜੋ ਸਾਹਮਣੇ ਆਉਂਦਾ ਹੈ ਉਹ ਇਹ ਹੈ ਕਿ ਲੋਕ ਵਿਦੇਸ਼ ਜਾਣ ਦੇ ਨਾਂ ਤੇ ਚੰਗੇ ਭਵਿੱਖ ਦੇ ਸੁਪਨੇ ਦੇਖਦੇ ਅਜਿਹੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ ਕਿ ਫਿਰ ਕਿਸੇ ਭਰੋਸੇਮੰਦ ਏਜੰਟ ਤੇ ਭਰੋਸਾ ਕਰਨ ਦਾ ਵੀ ਮਨ ਨਹੀਂ ਬਣਾ ਪਾਉਂਦੇ। ਫਿਲਹਾਲ ਇਸ ਮਾਮਲੇ ਤੇ ਪ੍ਰਸ਼ਾਸਨ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ ਹੈ, ਉਹ ਵੀ ਗੱਲ ਕੀਤੀ ਗਈ।
ਤੇ ਅਸੀਂ ਇੱਕ ਖਬਰ ਕੀਤੀ ਹੈ ਜਿਹਦੇ ਵਿੱਚ ਕਈ ਜਿਹੜੇ ਪੈਸਿਆਂ ਦੇ ਲੋਭੀ ਹੈਗੇ ਨੇ ਏਜੰਟ, ਉਹਨਾਂ ਨੇ ਆਪਣੇ ਦੁਕਾਨਾਂ ਦੇ ਬਾਹਰ ਬੋਰਡ ਲਗਾਏ ਹੋਏ ਨੇ ਵੀ ਜਿਨ੍ਹਾਂ ਦੀ ਰਿਫਿਊਜ਼ਲ ਆ ਜਾਂਦੀ ਉਹਨਾਂ ਦੇ 100% ਅਸੀਂ ਵੀਜ਼ਾ ਲਵਾ ਕੇ ਦਿਆਂਗੇ। ਇਸ ਬਾਬਤ ਗੱਲਬਾਤ ਕਰਾਂਗੇ ਅਸੀਂ ACP model town. Sir, ਕਈ ਇਦਾਂ ਦੇ ਟਰੈਵਲ ਏਜੰਟ ਸਾਹਮਣੇ ਨਜ਼ਰ ਆਏ ਨੇ ਜਿਨ੍ਹਾਂ ਨੇ ਆਪਣੇ ਦੁਕਾਨਾਂ ਦੇ ਬਾਹਰ ਬੋਰਡ ਲਗਾਏ ਆ, ਰਿਫਿਊਜ਼ਲ ਹੋ ਜਾਂਦੀ ਹੈ, ਉਹਨਾਂ ਨੂੰ 100% ਵੀਜ਼ਾ ਦੇਣ ਦੀ ਗੱਲ ਕਹੀ ਜਾਂਦੀ ਉਹਨਾਂ ਨੂੰ। ਕੀ ਇਹ ਹੋ ਸਕਦਾ ਕਿ ਉਹਨਾਂ ਨੇ ਆਪਣੇ ਅੰਦਰ ਐਮਬੈਸੀ ਖੋਲੀ ਹੋਈ ਹੈ?
ਦੇਖੋ ਜੀ, ਇਹ ਤੁਹਾਡੇ ਤੋਂ ਹੀ ਇਹ ਮੇਰੇ ਨੋਟਿਸ ਆਇਆ। ਮੈਂ ਚੌਂਕੀ ਇੰਚਾਰਜ ਨੂੰ ਕਿਹਾ, ਉਹਨੂੰ ਵੈਰੀਫਾਈ ਕਰ ਰਹੇ ਹਾਂ ਤੇ ਜੇ ਇਦਾਂ ਦਾ ਕੁਝ ਹੈਗਾ, ਜੋ ਵੀ ਅਸੀਂ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਇੱਕ ਕੋਈ ਰਾਤ ਵੀ ਕੋਈ ਟਰੈਵਲ ਏਜੰਟ ਨੂੰ ਤੁਸੀਂ
ਰਾਤ ਨੂੰ ਸਾਡਾ ਮਾਡਲ ਟਾਊਨ ਥਾਣੇ ਦਾ ਇੱਕ ਸੀਨੀਅਰ ਕਾਂਸਟੇਬਲ ਸੀ, ਉਹ ਆਪਣੀ ਡਿਊਟੀ ਤੇ ਜਾ ਰਿਹਾ ਸੀ।
ਜੀ।
ਤਾਂ ਉਸੇ ਦੌਰਾਨ ਹੀ ਉਹਦੇ ਡਿਊਟੀ ਤੇ ਜਾਣ ਦੇ ਦੌਰਾਨ ਹੀ ਤਿੰਨ ਚਾਰ ਲੜਕਿਆਂ ਨੇ ਉਹਦੇ ਨਾਲ ਝਗੜਾ ਕੀਤਾ, ਉਹਦੀ ਕੁੱਟਮਾਰ ਕੀਤੀ ਹੈ। ਉਹਦੇ ਸੰਬੰਧੀ ਅਸੀਂ ਉਹਨਾਂ ਤੇ ਮੁਕੱਦਮਾ ਦਰਜ ਕਰਤਾ, ਜਿਨ੍ਹਾਂ ਚੋਂ ਦੋ ਜਾਣੇ ਗੁਰਦਾਸਪੁਰ ਦੇ ਆ, ਇੱਕ ਲੋਕਲ travel agent ਹੈ। ਉਹਨਾਂ ਤੇ ਬਣਦੀਆਂ ਜੋ ਸੈਕਸ਼ਨ ਹੈ, ਉਹਦੇ ਤੇ ਮੁਕੱਦਮਾ ਦਰਜ ਕਰਕੇ ਉਹਨਾਂ ਦੀ ਅਰੈਸਟ ਪਾਤੀ ਹੈ ਅਸੀਂ।
ਕਦੋਂ ਤੱਕ ਆਸ ਲਗਾਈ ਜਾ ਸਕਦੀ ਵੀ ਇਹ ਇਹਨਾਂ ਨੂੰ ਵੈਰੀਫਾਈ ਕਰਕੇ ਇਹਨਾਂ ਤੇ ਕਾਰਵਾਈ?
ਇਹ ਅੱਜ ਹੀ ਅਸੀਂ ਵੈਰੀਫਾਈ ਕਰ ਲਾਂਗੇ ਜੀ, ਸ਼ਾਮ ਤੱਕ ਹੀ ਤੁਹਾਨੂੰ ਇਹਦਾ ਰਿਜ਼ਲਟ ਮਿਲ ਜੂਗਾ।
Thank you. ਸੋ ਇਹ ਸਨ ਏਸੀਪੀ ਮਾਡਲ ਟਾਊਨ, ਜਿਨ੍ਹਾਂ ਨੇ ਕਲੀਅਰ ਕੀਤਾ ਕਿ ਅੱਜ ਹੀ ਫੌਰੀ ਤੌਰ ਤੇ ਜਿਹੜੀ ਕਾਰਵਾਈ ਹੈਗੀ ਆ ਉਹਨਾਂ ਤੇ ਕੀਤੀ ਜਾਏਗੀ। ਪਹਿਲਾਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਕੀਤੀ ਜਾਏਗੀ ਕਿ ਉਹ ਫੇਕ ਤੇ ਨਹੀਂ। ਜੇ ਫੇਕ ਹੈਗੇ ਆ ਤੇ ਉਹਨਾਂ ਦੇ ਜਿਹੜੇ ਲਾਇਸੈਂਸ ਹੈ ਉਹ ਵੀ ਕੈਂਸਲ ਹੋ ਸਕਦੇ ਨੇ ਤੇ ਨਾਲ ਦੀ ਨਾਲ ਜਿਹੜੀ ਬਣਦੀ ਕਾਰਵਾਈ ਆ ਉਹ ਵੀ ਅਮਲ 'ਚ ਲਿਆਂਦੀ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।